ਸਿੱਖ ਕਹਿਣ ਲੱਗੇ, ਜੀ ਇਹਦਾ ਨਾਮ ਹੀ ਨਹੀਂ ਬਈ ਖਾਤੇ ਵਿੱਚ। ਤੇ ਪਾਤਸ਼ਾਹ ਪਤਾ ਕੀ ਹੱਸ ਕੇ ਕਹਿੰਦੇ ਆ? ਕਹਿਣ ਲੱਗੇ, ਸਿੱਖੋ, ਇਹਦਾ ਨਾਮ ਬਈ ਖਾਤੇ ਤੇ ਲਿਖਿਆ, ਇਹਦਾ ਨਾਮ ਮੇਰੇ ਦਿਲ ਤੇ ਲਿਖਿਆ ਹੋਇਆ ਹੈ। ਇਹਦਾ ਨਾਮ ਮੇਰੇ ਦਿਲ ਤੇ ਲਿਖਿਆ ਹੈ। ਤੇ ਸਤਿਗੁਰ ਆਪ ਉੱਠੇ, ਹਜ਼ੂਰ ਨੇ ਹੱਥ ਖੋਲ੍ਹੇ। ਮੇਰੇ ਮਹਾਰਾਜ ਕਹਿਣ ਲੱਗੇ, ਭਾਈ ਫੇਰੂ, ਤੂੰ ਮੇਰਾ ਬੜਾ ਪਿਆਰਾ ਸਿੱਖ ਹੈ। ਹਜ਼ੂਰ ਨੇ ਪੰਜ ਬਖਸ਼ਿਸ਼ਾਂ ਕੀਤੀਆਂ ਜੀ ਭਾਈ ਫੇਰੂ ਤੇ। ਦੇਖਿਓ, ਸੁਣਿਓ, ਪੰਜ ਬਖਸ਼ਿਸ਼ਾਂ ਕੀਤੀਆਂ ਭਾਈ ਫੇਰੂ ਤੇ। ਯਾਦ ਰੱਖਣਾ ਚਾਹੀਦਾ ਸਾਨੂੰ, ਜਿਹੜਾ ਗੁਰਸਿੱਖ ਆਪਣੇ ਸਤਿਗੁਰ ਦਾ ਹੁਕਮ ਕਮਾਉਂਦਾ ਹੈ, ਆਪਣੇ ਗੁਰੂ ਦੇ ਹੁਕਮ ਨੂੰ ਮੰਨਦਾ ਹੈ, ਸੰਗਤ ਦੀ ਸੇਵਾ ਕਰਦਾ ਹੈ, ਅੱਠੇ ਪਹਿਰ ਨਾਮ ਨਾਲ ਜੁੜਿਆ ਰਹਿੰਦਾ ਹੈ, ਉਹ ਤੇ ਜਦੋਂ ਗੁਰੂ ਬਖਸ਼ਿਸ਼ਾਂ ਕਰਦਾ ਹੈ, ਦੇਖੋ ਕੈਸੀਆਂ ਬਖਸ਼ਿਸ਼ਾਂ ਵਰਤਾਉਂਦਾ ਹੈ। ਮੇਰੇ ਮਾਲਕ ਕਹਿਣ ਲੱਗੇ, ਭਾਈ ਫੇਰੂ, ਤੇਰੀ ਸੱਚੀ ਦਾੜ੍ਹੀ, ਭਾਈ ਫੇਰੂ, ਤੇਰੀ ਸੇਵਾ ਗਾੜ੍ਹੀ, ਭਾਈ ਫੇਰੂ, ਤੇਰੀ ਕਰਨੀ ਸਾਰੀ, ਭਾਈ ਫੇਰੂ, ਜਗ ਤੁਲਹਾ ਭਾਰੀ। ਤੇ ਕਹਿ ਦਿੱਤਾ, ਭਾਈ ਫੇਰੂ, ਤੈਥੋਂ ਗੁਰੂ ਬਲਿਹਾਰੀ। ਇਹ ਪੰਜ ਬਖਸ਼ਿਸ਼ਾਂ ਕੀਤੀਆਂ। ਹਜ਼ੂਰ ਕਹਿਣ ਲੱਗੇ, ਤੇਰੇ ਵਰਗੇ ਸਿੱਖ ਤੋਂ ਤੇ ਕਲਗੀਆਂ ਵਾਲਾ ਵੀ ਬਲਿਹਾਰ ਜਾਂਦਾ ਹੈ, ਕਿਉਂਕਿ ਤੇਰੀ ਦਾੜ੍ਹੀ ਵੀ ਸੁੱਚੀ ਹੈ, ਤੇਰੀ ਕਿਰਤ ਵੀ ਸੁੱਚੀ ਹੈ।